ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਜੀ। ਲੈ ਕੇ ਹਾਜ਼ਰ ਹੋਏ ਹਾਂ ਨਵੀਂ ਡਿਜ਼ਾਈਨਿੰਗ। ਇਹ ਸੂਟਾਂ ਦੀ ਵੀਡੀਓ ਪਹਿਲਾਂ ਵੀ ਗਈ ਸੀ ਜੀ, ਇਸ ਦੀ ਬਹੁਤ ਹੈਵੀ ਡਿਮਾਂਡ ਆਈ ਸੀ ਜੀ। ਇਸ ਲਈ ਅਸੀਂ ਸਾਡੇ ਨਾਲ ਜੁੜੇ ਕਸਟਮਰਸ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਟ ਬਹੁਤ ਹੀ ਜਲਦੀ ਵਿਕਣ ਕਾਰਨ ਸਾਡੇ ਕਸਟਮਰ ਨੂੰ ਇਹ ਸੂਟ ਮਿਲ ਨਹੀਂ ਪਾਏ ਸੀਗੇ, ਕੁਝ ਕਸਟਮਰ ਰਹਿ ਗਏ ਸੀਗੇ। ਇਸ ਲਈ ਨਵਾਂ ਸਟਾਕ ਲੈ ਕੇ ਹਾਜ਼ਰ ਹੋਏ ਹਾਂ। ਬੰਪਰ ਸਟਾਕ ਹੈ, ਫੁੱਲ ਸਟਾਕ ਆਇਆ, ਨਵਾਂ ਸਟਾਕ ਆਇਆ ਜੀ। ਹਾਂਜੀ, ਆਪਣੇ ਸ਼ੋਰੂਮ ਦੇ ਵਿੱਚ ਸੇਲ ਜਾਰੀ ਹੈ। ਸੇਲ ਦੇ ਵਿੱਚ ਇਸ ਦੇ ਰੇਟ ਬਹੁਤ ਘੱਟ ਆਣੇ ਆ ਜੀ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਲੇਟੈਸਟ ਡਿਜ਼ਾਈਨਿੰਗ ਦੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਕਲਰ ਦਿਖਾਉਣ ਲੱਗਿਆ, ਬਹੁਤ ਸੋਹਣੇ ਰੰਗ ਨੇ ਇਹਦੇ ਵਿੱਚ। ਦਿਖਾਓ ਜੀ ਕਲਰ ਜੀ, ਇਹਦੇ ਕਲਰ ਨੇ, ਦੇਖੋ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਦਿਖਾਓ ਜੀ ਹੋਰ ਕਲਰ ਜੀ ਇਹਦੇ। ਵੈਰੀ ਬਿਊਟੀਫੁਲ, ਬਹੁਤ ਹੀ ਸੋਹਣੀ ਮੈਚਿੰਗ ਹੈ ਜੀ, ਦੇਖ ਸਕਦੇ ਹੋ ਤੁਸੀਂ। ਵੀ ਸੂਟ ਤੁਹਾਨੂੰ ਚਾਹੀਦਾ ਹੈ, ਸੂਟ ਦਾ ਸਕਰੀਨਸ਼ਾਟ ਲਓ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ। ਸੂਟ ਦਾ ਸਕਰੀਨਸ਼ਾਟ ਇਸ ਨੰਬਰ ਤੇ ਸੈਂਡ ਕਰੋ ਜੀ। ਡਿਜ਼ਾਈਨ ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣੀ ਮੈਚਿੰਗ ਹੈ ਜੀ। ਹੋਰ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ ਜੀ। ਬਹੁਤ ਡਿਜ਼ਾਈਨ ਆਇਆ ਹੈ, ਬਹੁਤ ਮਾਲ ਆਇਆ ਹੋਇਆ, ਅੱਜ ਤੁਹਾਨੂੰ ਦਿਖਾਉਣ ਲੱਗਿਆ ਸੀ ਜੀ। ਦਿਖਾਓ ਜੀ, ਦੇਖੋ ਜੀ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਨੇ। ਰੰਗਾ ਮੈਚਿੰਗ ਬਿਲਕੁਲ ਨਵੀਂ, ਡਿਜ਼ਾਈਨ ਬਹੁਤ ਸੋਹਣੇ, ਕੱਪੜਾ ਪਿਓਰ ਕੈਮਰਿਕ ਹੈ ਜੀ, 60-60 ਕੈਮਰਿਕ ਹੈ ਜੀ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਜੀ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਹੈ ਜੀ, ਬਹੁਤ ਹੀ ਬਿਊਟੀਫੁਲ ਡਿਜ਼ਾਈਨ ਹੈ ਜੀ। ਡਿਜ਼ਾਈਨ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ ਜੀ ਡਿਜ਼ਾਈਨ, ਮਾਰਕੀਟ ਵਿੱਚ ਇਸ ਦਾ ਰੇਟ ਬਹੁਤ ਮਹਿੰਗਾ ਹੈ ਜੀ। ਟੈਬੀ ਲਾਈਨਿੰਗ ਵਰਗਾ ਕੱਪੜਾ ਹੈ ਜੀ, ਨਾ ਇਸ ਤੇ ਲਾਈਨਿੰਗ ਦੀ ਜ਼ਰੂਰਤ ਹੈ, ਲਾਉਣ ਲੱਗਦੀ ਨਹੀਂ ਹੈਗੀ, ਕੱਪੜਾ ਸੂਤੀ ਹੈ, ਪਿਓਰ ਕੈਮਰਿਕ ਜੀ, ਬਹੁਤ ਆਰਾਮਦਾਇਕ ਕੱਪੜਾ ਹੈ, ਮੈਚਿੰਗ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਲਰ ਦਿਖਾਓ ਜੀ ਇਹਦੇ, ਬਹੁਤ ਪਿਆਰੇ ਕਲਰ ਨੇ ਜੀ। ਮਜ਼ੰਟਾ ਕਲਰ ਜੀ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ ਜੀ। ਅਗਲਾ ਕਲਰ ਦਿਖਾਓ ਜੀ ਇਹਦੀ। ਸੋਹਣਾ ਕਲਰ ਹੈ ਜੀ, ਯੈਲੋ। ਦਿਖਾਓ ਜੀ।
ਬਹੁਤ ਪਿਆਰਾ ਸ਼ੇਡ ਹੈ ਜੀ। ਦੇਖੋ, ਕੱਪੜਾ ਬ੍ਰਾਂਡਡ ਹੈ ਜੀ, ਵਧੀਆ ਕੱਪੜਾ ਹੈ, ਆਰਾਮਦਾਇਕ ਕੱਪੜਾ ਹੈ। ਡਿਜ਼ਾਈਨ ਬਹੁਤ ਆਏ ਹੋਏ ਹੈ। ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ। ਹਾਂਜੀ, ਦਿਖਾਓ ਜੀ ਅਗਲਾ ਡਿਜ਼ਾਈਨ। ਦੇਖੋ ਜੀ ਡਿਜ਼ਾਈਨ, ਬਹੁਤ ਹੀ ਟੌਪ ਦਾ ਡਿਜ਼ਾਈਨ ਹੈ, ਇੱਕ ਤੋਂ ਇੱਕ ਚੜ੍ਹਦਾ ਡਿਜ਼ਾਈਨ ਹੈ ਜੀ। ਦੇਖੋ ਜੀ, ਬ੍ਰਾਂਡਡ ਕੱਪੜਾ, ਬਹੁਤ ਸੋਹਣਾ ਡਿਜ਼ਾਈਨ ਜੀ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਧਿਆਨ ਨਾਲ ਜੀ, ਵੈਰੀ ਬਿਊਟੀਫੁਲ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਜੀ ਹੋਰ ਡਿਜ਼ਾਈਨ ਜੀ, ਡਿਜ਼ਾਈਨ ਬਹੁਤ ਆਏ ਹੋਏ ਹੈ। ਅੱਜ ਤੁਹਾਨੂੰ ਡਿਜ਼ਾਈਨ ਬਹੁਤ ਦਿਖਾਣੇ ਜੀ। ਬ੍ਰਾਂਡਡ ਕੱਪੜਾ, ਕੱਪੜਾ ਬਹੁਤ ਸੌਫਟ ਹੈ, ਹਲਕਾ ਤੇ ਆਰਾਮਦਾਇਕ ਕੱਪੜਾ ਹੈ, ਪਿਓਰ ਕੈਮਰਿਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਜਲਦੀ ਕਰੋ ਜੀ, ਡਿਜ਼ਾਈਨ ਬਹੁਤ ਆਏ ਹੋਏ ਹੈ। ਫੁੱਲ ਡਿਜ਼ਾਈਨ ਮਿਲਣਗੇ ਤੁਹਾਨੂੰ ਮੱਤੀ ਵਾਲੇ ਸ਼ੋਰੂਮ 'ਚ। ਇਸ ਦਾ ਰੇਟ ਬਹੁਤ ਘੱਟ ਹੈ, ਸਿਰਫ 550 ਰੁਪਏ ਦਾ ਸੂਟ ਹੈ ਜੀ। ਦੇਖ ਸਕਦੇ ਹੋ ਤੁਸੀਂ, ਸਿਰਫ 550 ਰੁਪਏ ਦਾ ਸੂਟ। ਡਿਜ਼ਾਈਨ ਬਹੁਤ ਆਏ ਹੋਏ ਹੈ, ਜਲਦੀ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਡਿਜ਼ਾਈਨ ਤੁਹਾਨੂੰ ਹੋਰ ਵੀ ਬਹੁਤ ਮਿਲਣਗੇ, ਹਰ ਰੋਜ਼ ਨਵੀਂ ਡਿਜ਼ਾਈਨਿੰਗ ਆ ਰਹੀ ਹੈ। ਸੇਲ ਵਿੱਚ ਬੰਪਰ ਧਮਾਕਾ ਸੇਲ ਲੱਗੀ ਹੋਈ ਹੈ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।